ਕਹਿੰਦੇ ਨੇ ਔਖੀ ਘੜੀ ਸਾਇਆ ਵੀ ਸਾਥ ਛੱਡ ਦਿੰਦਾ ਹੈ। ਅਜਿਹੀ ਹੀ ਇੱਕ ਕਹਾਣੀ ਹੈ ਨਿਸ਼ਾ ਰਾਣੀ ਦੀ। ਬਰਨਾਲੇ ਦੇ ਵਿੱਚ ਰਹਿਣ ਵਾਲੀ ਨਿਸ਼ਾ ਰਾਣੀ ਤਕਰੀਬਨ ਜਿਸ ਦਾ 9 ਸਾਲ ਪਹਿਲਾਂ ਵਿਆਹ ਹੋਇਆ ਸੀ, ਉਸ ਤੋਂ ਠੀਕ 3 ਕੁ ਮਹੀਨੇ ਬਾਅਦ ਹੀ ਆਪਣੇ ਘਰਵਾਲੇ ਦੇ ਨਾਲ ਜਦ ਨਿਸ਼ਾ ਇੱਕ ਫੰਕਸ਼ਨ ਤੇ ਜਾ ਰਹੀ ਹੁੰਦੀ ਹੈ ਤਾਂ ਉਸ ਦਾ ਐਕਸੀਡੈਂਟ ਹੋ ਜਾਂਦਾ ਹੈ। ਐਕਸੀਡੈਂਟ ਦੇ ਦੌਰਾਨ ਨਿਸ਼ਾ ਦੇ ਕਾਫੀ ਸੱਟਾਂ ਲੱਗੀਆਂ ਅਤੇ ਉਹ ਵੈਂਟੀਲੇਟਰ ਤੇ ਚਲੇ ਗਈ। ਇਸ ਔਖੀ ਘੜੀ ਕਿਸ ਤਰ੍ਹਾਂ ਉਸਦੇ ਪਤੀ ਅਤੇ ਉਸਦੇ ਸਹੁਰੇ ਪਰਿਵਾਰ ਨੇ ਉਸਦਾ ਸਾਥ ਛੱਡਿਆ ਤੇ ਕਿਸ ਤਰ੍ਹਾਂ ਇਹ ਔਖਾ ਵਕਤ ਕੱਢ ਰਹੀ ਹੈ ਨਿਸ਼ਾ, ਨਿਸ਼ਾ ਰਾਣੀ ਨੇ ਖੁਦ ਆਪਣੇ ਲਫ਼ਜ਼ੀ ਬਿਆਨ ਕੀਤਾ ਹੈ।
ਅੱਜ ਅਸੀਂ ਪਹੁੰਚੇ ਹਾਂ ਬਰਨਾਲਾ ਵਿਖੇ। ਤੁਹਾਨੂੰ ਇੱਕ ਅਜਿਹੀ ਲੜਕੀ ਦੇ ਨਾਲ ਮਿਲਾਵਾਂਗੇ ਜਿਸ ਦਾ ਕਿ ਅੱਜ ਤੋਂ 9 ਸਾਲ ਪਹਿਲਾਂ ਵਿਆਹ ਹੁੰਦਾ ਹੈ। ਵਿਆਹ ਦੇ ਵਿੱਚ ਸੱਤ ਫੇਰੇ ਲਏ ਜਾਂਦੇ ਹਨ ਅਤੇ ਜੀਣ ਮਰਨ ਦੀਆਂ ਕਸਮਾਂ ਖਾਧੀਆਂ ਜਾਂਦੀਆਂ ਹਨ। ਸੱਤ ਜਨਮਾਂ ਦਾ ਸਾਥ ਨਿਭਾਉਣ ਤੱਕ ਦੀ ਗੱਲ ਕੀਤੀ ਜਾਂਦੀ ਹੈ। ਲੇਕਿਨ ਨਿਸ਼ਾ ਰਾਣੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਇਸ ਦਾ ਨਾਮ ਹੈ ਲੜਕੀ ਦਾ ਨਿਸ਼ਾ ਰਾਣੀ। ਅੱਜ ਤੋਂ 8-9 ਸਾਲ ਪਹਿਲਾਂ ਇਸ ਦੀ ਸ਼ਾਦੀ ਹੁੰਦੀ ਹੈ ਅਤੇ 3 ਮਹੀਨਿਆਂ ਬਾਅਦ ਹੀ ਇਸ ਦਾ ਐਕਸੀਡੈਂਟ ਹੋ ਜਾਂਦਾ ਹੈ। ਐਕਸੀਡੈਂਟ ਦੌਰਾਨ ਇਹ ਕੋਮਾ ਚਲੀ ਜਾਂਦੀ ਹੈ ਅਤੇ ਸਰੀਰ ਦਾ ਪੁਰਜਾ ਪੁਰਜਾ ਇਸ ਦਾ ਟੁੱਟ ਜਾਂਦਾ ਹੈ ਅਤੇ ਇਸ ਨੂੰ ਪੀਜੀਆਈ ਤੱਕ ਦਾਖਲ ਕਰਾ ਕੇ ਇਸ ਦਾ ਇਲਾਜ ਕਰਵਾਇਆ ਜਾਂਦਾ ਹੈ। ਲੇਕਿਨ ਉਹ ਪਤੀ ਜਿਸ ਨਾਲ ਇਹ ਜਾ ਰਹੀ ਸੀ, ਜਿਸ ਨਾਲ ਇਸ ਦਾ ਐਕਸੀਡੈਂਟ ਹੋਇਆ, ਉਹ ਵੀ ਉਸ ਨਾਲ ਮੌਜੂਦ ਸੀ। ਉਸ ਦੇ ਸੱਟਾਂ ਬਹੁਤ ਘੱਟ ਲੱਗਦੀਆਂ ਹਨ ਅਤੇ ਉਹ 4-5 ਦਿਨਾਂ ਬਾਅਦ ਛੁੱਟੀ ਲੈ ਕੇ ਹਸਪੀਟਲ ਵਿੱਚੋਂ ਆਪਣੇ ਮਾਪੇ ਦੇ ਨਾਲ ਆਪਣੇ ਘਰੇ ਚਲਾ ਜਾਂਦਾ ਹੈ ਇਸ ਨੂੰ ਤੜਫਣ ਦੇ ਲਈ। ਅਤੇ ਇਸ ਦੀ ਇੱਕ ਬਜ਼ੁਰਗ ਮਾਂ ਹੈ ਜਿਸ ਦਾ ਕਿ ਆਪਣਾ ਸਰੀਰ ਬਿਮਾਰ ਰਹਿੰਦਾ ਹੈ, ਉਸ ਨੂੰ ਇਸ ਦੀ ਦੇਖ ਰੇਖ ਕਰਨੀ ਪੈਂਦੀ ਹੈ ਅਤੇ ਬੜੀਆਂ ਦਿੱਕਤਾਂ ਦਾ ਇਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਨਿਸ਼ਾ ਰਾਣੀ ਮੌਜੂਦ ਹੈ, ਗੱਲਬਾਤ ਕਰਾਂਗੇ ਨਿਸ਼ਾ ਨਾਲ। ਨਿਸ਼ਾ, ਜਦੋਂ ਐਕਸੀਡੈਂਟ ਹੋਇਆ ਤੁਹਾਨੂੰ ਯਾਦ ਹੈ ਕੁਛ ਐਕਸੀਡੈਂਟ ਬਾਰੇ?
ਨਾ।
ਕਿਹਦੇ ਨਾਲ ਜਾ ਰਹੇ ਸੀ ਤੁਸੀਂ ਉਦੋਂ?
ਆਪਣੇ ਘਰ ਨੂੰ।
ਕੀ ਨਾਮ ਸੀ ਤੁਹਾਡੇ ਘਰ ਵਾਲੇ ਦਾ?
ਲੱਕੀ।
ਲੱਕੀ ਸੀ ਨਾਮ ਉਹਦਾ? ਕਿਸ ਚੀਜ਼ ਨਾਲ ਤੁਹਾਡਾ ਐਕਸੀਡੈਂਟ ਹੋਇਆ ਸੀਗਾ? ਹਾਂਜੀ?
ਲੱਕੀ ਨੀਲੋਵਾਲ।
ਲੱਕੀ ਨੀਲੋਵਾਲ ਪਿੰਡ ਸੰਗਰੂਰ ਜ਼ਿਲ੍ਹੇ ਦਾ।
ਹਾਂਜੀ।
ਤਾਂ ਐਕਸੀਡੈਂਟ ਆਪਣਾ ਕਿਸ ਤਰ੍ਹਾਂ ਹੋਇਆ ਸੀਗਾ? ਕਾਹਦੇ ਜਾ ਰਹੇ ਸੀ ਤੁਸੀਂ?
ਬਾਈਕ ਤੇ।
ਬਾਈਕ ਤੇ ਜਾ ਰਹੇ ਸੀਗੇ। ਕਾਹਦੇ ਨਾਲ ਹੋਇਆ ਸੀ ਐਕਸੀਡੈਂਟ?
ਕਾਰ ਨਾਲ।
ਕਾਰ ਨਾਲ। ਜਦੋਂ ਕਾਰ ਨਾਲ ਐਕਸੀਡੈਂਟ ਹੁੰਦਾ ਹੈਗਾ, ਤੁਸੀਂ ਤਾਂ ਕੋਮਾ ਚਲੇ ਜਾਂਦੇ ਹੋ। ਜਦੋਂ ਹੋਸ਼ ਆਉਂਦੀ ਆ, ਤੁਹਾਡੀ ਮਾਂ ਤੁਹਾਨੂੰ ਸਾਂਭਦੀ ਹੈ ਜਾਂ ਭੈਣਾਂ ਸਾਂਭਦੀਆਂ ਨੇ, ਤਾਂ ਤੁਹਾਡੇ ਘਰ ਵਾਲੇ ਬਾਰੇ ਵੱਲੋਂ ਤੁਹਾਡਾ ਕੋਈ ਪਤਾ ਲਿਆ ਗਿਆ, ਤੁਹਾਡਾ ਕੋਈ ਇਲਾਜ ਕਰਾਇਆ ਗਿਆ?
ਨਾ।
ਜਾਂ ਉਹਨਾਂ ਤੇਰੇ ਸਹੁਰੇ ਪਰਿਵਾਰ ਵੱਲੋਂ?
ਨਾ, ਜਮਾ ਹੀ ਨਹੀਂ।
ਜਮ੍ਹਾਂ ਨਹੀਂ ਕਰਵਾਇਆ ਗਿਆ?
ਨਾ, ਜਮਾ ਹੀ ਨਹੀਂ।
ਕਿਉਂ?
ਪਤਾ ਨਹੀਂ।
ਉਸ ਤੋਂ ਬਾਅਦ ਤਲਾਕ ਵੀ ਹੋ ਗਿਆ ਤੁਹਾਡਾ?
ਹਾਂ।
ਤਾਂ ਤੁਹਾਨੂੰ ਯਾਦ ਹੈ ਤੁਹਾਡੇ ਜਦੋਂ ਤੁਸੀਂ ਕੋਮਾ ਚਲੇ ਗਏ ਸੀਗੇ ਵੀ ਤੁਹਾਡੀ ਮੰਮੀ ਡੈਡੀ ਨੇ ਤੁਹਾਡਾ ਸਾਰਾ ਇਲਾਜ ਕਰਾਇਆ ਸੀਗਾ?
ਮੰਮੀ ਤੁਹਾਡਾ ਇਲਾਜ ਕਰਾਇਆ ਸੀ?
ਹਾਂ।
ਤਾਂ ਹੁਣ ਤੁਸੀਂ ਉੱਠ ਨਹੀਂ ਪਾਉਂਦੇ, ਕੀ ਤਕਲੀਫ ਹੈ ਤੁਹਾਡੇ ਸਰੀਰ ਨੂੰ?
ਮੈਥੋਂ ਖੜਾ ਨਹੀਂ ਹੋਇਆ ਜਾਂਦਾ।
ਖੜਾ ਨਹੀਂ ਹੋਇਆ ਜਾਂਦਾ, ਹੱਥ ਪੈਰ ਵੀ ਨਹੀਂ ਪ੍ਰੋਪਰ ਚੱਲਦੇ, ਹਨਾ?
ਹਾਂ।
ਕੀ ਤਕਲੀਫ ਹੁੰਦੀ ਕਾਫੀ?
ਲੱਤਾਂ ਦਰਦ ਹੁੰਦੀ।
ਹੈ?
ਲੱਤਾਂ ਦਰਦ ਹੁੰਦੀ।
ਦਰਦ ਹੁੰਦਾ ਕਾਫੀ। ਤਾਂ ਸੱਤ ਜਨਮਾਂ ਦਾ ਸਾਥ ਨਿਭਾਉਣ ਵਾਲਾ ਪਤੀ ਜਦੋਂ ਸਾਥ ਨਾ ਦੇਵੇ, ਤੁਸੀਂ ਹੁਣ ਮੰਜੇ ਤੇ ਪਏ ਹੋ, ਹੁਣ ਤੁਹਾਨੂੰ ਪੂਰੀ ਹੋਸ਼ ਹੈ, ਮਨ ਵਿੱਚ ਦਰਦ ਤਾਂ ਹੁੰਦਾ ਹੋਣਾ ਨਾ ਵੀ ਮੇਰੇ ਪਤੀ ਨੇ ਮੈਨੂੰ ਛੱਡਤਾ, ਇਹੋ ਜਿਹੀ ਹਾਲਤ, ਐਕਸੀਡੈਂਟ ਤਾਂ ਉਹਨਾਂ ਨਾਲ ਹੀ ਹੋਇਆ ਸੀਗਾ।
ਬਹੁਤ ਹੋਇਆ, ਬਹੁਤ।
ਮੰਜੇ ਤੇ ਪੈਣਾ ਬੜਾ ਔਖਾ, ਤੁਸੀਂ ਤਾਂ ਭੱਜੇ ਫਿਰਦੇ ਹੁੰਦੇ ਸੀ ਸਾਰਾ ਦਿਨ ਆਪਣੇ ਭੈਣਾਂ ਨੂੰ ਲੈ ਕੇ ਕਦੇ ਕਿੱਥੇ ਕਦੇ ਕਿੱਥੇ, ਹੈਨਾ?
ਸਕੂਟਰ ਚਲਾਉਂਦੇ ਸੀ ਮੈਂ।
ਸਕੂਟੀ ਚਲਾਉਂਦੀ ਸੀਗੀ। ਤੁਸੀਂ ਪੜ੍ਹਦੇ ਵੀ ਸੀ ਨਾ ਤੁਸੀਂ?
BCA ਕਰੀ।
BCA ਕਰੀ ਹੋਈ ਹੈ। ਇਹ ਸੀ ਨਿਸ਼ਾ ਰਾਣੀ ਜਿਸ ਨੇ ਕਿਹਾ ਕਿ ਉਸ ਨੂੰ ਕੁਝ ਯਾਦ ਨਹੀਂ, ਇੰਨਾ ਜ਼ਰੂਰ ਯਾਦ ਸੀ ਕਿ ਜਦੋਂ ਐਕਸੀਡੈਂਟ ਹੋਇਆ ਤਾਂ ਹੁਣ ਇਸ ਦੇ ਸਰੀਰ ਵਿੱਚ ਦਰਦ ਬਹੁਤ ਜ਼ਿਆਦਾ ਹੁੰਦਾ ਹੈ। ਉਹ ਮਹਿਲਾ ਜੋ ਬਜ਼ੁਰਗ ਮਾਤਾ ਇਹਨਾਂ ਦੀ ਜੋ ਸੇਵਾ ਕਰਦੇ ਆ, 24 ਘੰਟੇ ਨਾਲ ਰਹਿੰਦੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਮ ਹੈ ਆਪਣਾ?
ਨਿਰਮਲਾ ਦੇਵੀ।
ਮਾਤਾ ਜੀ, ਜਦੋਂ ਇੱਕ ਧੀ ਪੁੱਤ ਨੂੰ ਆਪਾਂ ਪਾਲਦੇ ਆ ਬੜੇ ਚਾਵਾਂ ਨਾਲ, ਖਾਸ ਕਰ ਸਾਰਿਆਂ ਨਾਲੋਂ ਛੋਟੀ ਸੀ ਤਾਂ ਲਾਡਲੀ ਸੀ ਨਾ, ਸਾਰਾ ਦਿਨ ਭੱਜੀ ਫਿਰਦੀ ਸੀ ਸਕੂਟਰ ਚੱਕ ਕੇ ਇੱਧਰ ਕੰਮ ਕਰਨੇ ਮੁੰਡਿਆਂ ਵਾਂਗ। ਵਿਆਹ ਹੋ ਜਾਂਦਾ ਹੈ, ਸੱਤ ਜਨਮਾਂ ਦੀਆਂ ਕਸਮਾਂ ਖਾਈ ਜਾਂਦੇ ਆ, ਸੱਤ ਫੇਰੇ ਲਏ ਜਾਂਦੇ ਨੇ, ਲੇਕਿਨ ਜਦੋਂ ਐਕਸੀਡੈਂਟ ਹੁੰਦਾ ਹੈ ਤਾਂ ਫਿਰ ਛੱਡ ਕੇ ਪਤੀ ਚਲਾ ਜਾਂਦਾ ਹੈਗਾ।
ਬਸ ਜਦ ਤੱਕ ਇਹ 2 ਮਹੀਨੇ ਸਰਕਾਰੀ ਹਸਪਤਾਲ 'ਚ ਰੱਖੀ ਸੀ, ਉਦੋਂ ਤੱਕ ਤਾਂ ਕੋਲੇ ਬੈਠੇ ਸੀ। ਸਰਕਾਰੀ ਵਾਲੇ 'ਚ ਇਹਨੂੰ ਕੁਛ ਆਰਾਮ ਨਹੀਂ ਪੈ ਰਿਹਾ ਸੀ, ਫਰਕ ਨਹੀਂ ਪੈ ਰਿਹਾ ਸੀ। ਫਿਰ ਇਸ ਦੀਆਂ ਭੈਣਾਂ, ਇਹਨਾਂ ਦਾ ਜੀਜਾ, ਉਹ ਲਈ ਲਈ ਫਿਰਦੇ ਰਹੇ ਜਿੱਥੇ ਵੀ ਕੋਈ ਦੱਸ ਪਾਉਂਦਾ ਸੀ ਕੋਈ ਆ PGI 'ਚ, ਉੱਥੇ ਵੀ ਨਹੀਂ ਇਹਨੂੰ ਕੋਈ ਫਰਕ ਪਿਆ। ਫਿਰ ਸਰਕਾਰ ਇੱਥੇ ਪ੍ਰਾਈਵੇਟ ਅਮਰ ਹਸਪਤਾਲ 'ਚ ਰੱਖੀ। ਉੱਥੇ ਕੀ ਕਰੀਏ ਹੁਣ, ਉਸ ਟਾਈਮ ਤਾਂ ਸਾਨੂੰ ਐਂ ਸੀ ਵੀ ਆਹ ਕੁੜੀ ਬਚ ਜੇ।
ਅਮਰ ਹਸਪਤਾਲ ਦਾ ਖਰਚਾ ਹੀ ਬੜਾ ਪੈ ਜਾਂਦਾ ਜੀ।
7-8 ਦਿਨਾਂ ਦਾ 6 ਲੱਖ ਰੁਪਇਆ ਬਣ ਗਿਆ ਸੀਗਾ। ਫਿਰ
ਸਹੁਰਾ ਪਰਿਵਾਰ ਵੱਲੋਂ ਕੋਈ ਹੈਲਪ ਹੋਈ ਤੁਹਾਡੀ?
ਜਮਾਂ ਨਹੀਂ, ਕੁਛ ਨਹੀਂ ਹੋਈ ਹੈਲਪ।
ਕੀ ਕਹਿੰਦੇ ਸੀ ਤੁਸੀਂ ਉਹਨਾਂ ਨੂੰ ਕਿਹਾ ਤਾਂ ਹੋਣਾ ਕਿ ਭਾਈ ਸਾਂਭੋ ਆ ਕੇ, ਮੈਂ ਇਕੱਲੀ ਕਿਵੇਂ ਸਾਂਭਾਂ?
ਉਹਨਾਂ ਦਾ ਜਿਹੜਾ ਕੋਈ ਸੈੱਟ ਸੁੱਟ ਜਿਹਾ ਚੜਾਇਆ ਹੋਇਆ ਸੀ, ਉਹਦੇ ਮਗਰ ਪੈ ਗਏ ਸੀਗੇ, ਉਹ ਲੈ ਗਏ। ਬਸ ਉਹ ਵੇਚ ਕੇ 30-40 ਹਜ਼ਾਰ ਰੁਪਇਆ ਲਾਇਆ ਸੀ ਉਹਨਾਂ ਨੇ। ਬਾਕੀ ਜਿਹੜਾ ਅਸੀਂ ਇਹਨੂੰ ਚੜਾਇਆ ਹੋਇਆ ਸੀ, ਉਹ ਸਾਰਾ ਰੱਖ ਗਏ। ਗੋਲਡ ਗੁਲਡ ਸਾਰਾ ਰੱਖ ਲਿਆ। ਬਾਅਦ 'ਚ ਇਹ ਕੁੜੀ ਕੋਮਾ 'ਚ ਵਗ ਗਈ। ਉਹ ਤਾਂ 3-4 ਸਾਲ ਪਿੱਛੋਂ ਅਸੀਂ ਮਸਾਂ ਹੀ ਦਾਨ ਦਹੇਜ ਉਹਨਾਂ ਨੂੰ ਤੋੜ ਫੋੜ ਕੀਤਾ, ਉਹ ਸਰਪੰਚ ਰਾਹੀਂ ਮਸਾਂ ਚੁਕਾ ਕੇ ਲਿਆਂਦਾ 4 ਸਾਲਾਂ ਬਾਅਦ। ਹੁਣ ਮੈਂ ਕੁੜੀ ਨੂੰ ਸੰਭਾਲਾਂ ਜਾਂ ਇਹਦਾ ਫੈਸਲਾ ਕਰਾਵਾਂ? ਫਿਰ ਚੁੱਪਚਾਪ ਐਂ ਫੈਸਲਾ ਕਰਾ ਲਿਆ ਵੀ ਸਾਡੇ ਤੋਂ ਉਹਦਾ ਭੱਜ ਦੌੜ ਹੁੰਦੀ ਨਹੀਂ, ਅਸੀਂ ਹਸਪਤਾਲਾਂ 'ਚ ਕੁੜੀ ਦਾ ਇਲਾਜ ਕਰਾਈਏ ਜਾਂ ਇਹਦੇ ਮਗਰ ਫਿਰੀਏ। ਬਸ ਫਿਰ ਇਹਦੀਆਂ ਭੈਣਾਂ ਹੀ ਚੱਕੀਆਂ ਫਿਰਦੀਆਂ ਰਹੀਆਂ 6-6 ਮਹੀਨੇ, ਸਾਲ ਸਾਲ। ਕੋਈ ਬੱਚਿਆਂ ਦੇ ਪੜ੍ਹਾਈ ਦੀ ਨਹੀਂ ਫਿਕਰ ਕੀਤੀ, ਕੋਈ ਕੁਛ ਨਹੀਂ ਕੀਤੀ। ਉਹਨਾਂ ਨੇ ਹੀ ਸਾਂਭਿਆ, ਉਹਨਾਂ ਇਹਦੀ ਭੈਣਾਂ ਨੇ। ਨਾ ਤਾਂ ਇਹਨਾਂ ਦਾ ਕੋਈ ਭਰਾ ਹੈ, ਨਾ ਇਹਨਾਂ ਦੇ ਪਾਪਾ ਨੇ। ਬਸ ਮੇਰੇ ਤੋਂ ਕੰਮ ਇੰਨਾ ਹੁੰਦਾ ਨਹੀਂ, ਮੇਰਾ ਤਾਂ ਹੱਥ ਪੈਰ ਕੰਬਦੇ ਨੇ, ਸਰੀਰ ਨਹੀਂ ਚੱਲਦਾ।
ਹੁਣ ਆਪਾਂ ਦੇਖ ਰਹੇ ਸੀ ਕਿ ਇਸ ਦੇ ਸਰੀਰ 'ਚ ਦਰਦ ਹੁੰਦਾ ਹੈ, ਉੱਠ ਬੈਠ ਨਹੀਂ ਸਕਦੀ, ਪੈਰ ਵੀ ਵਿੰਗੇ ਹੋਏ ਪਏ ਨੇ।
ਪੈਰ ਤਾਂ ਜਮਾਂ ਹੀ ਵਿੰਗੇ ਹੋ ਗਏ ਸੀ ਐਂ ਕਰਕੇ। ਜਾਂ ਪੈਰ ਪੂਰ ਸਾਰੇ ਨੇ ਫੋਰਟਿਸ 'ਚ ਇਹਦਾ ਇਲਾਜ ਕਰਾਇਆ, ਉੱਥੇ ਸਾਰੇ ਟਾਂਕੇ ਟੂੰਕੇ ਲੱਗੇ ਤੇ ਸਾਲ ਭਰ ਇਹ ਕੋਮਾ 'ਚ ਪਈ ਰਹੀ।
ਅੱਛਾ।
ਹੁਣ ਇਹਦੇ ਤਿੰਨ ਵੱਡੇ ਆਪਰੇਸ਼ਨ ਹੋਏ ਨੇ ਤੇ ਚੂਲੇ ਦਾ ਕੱਪ ਪਿਆ ਹੈ, ਪਰ ਹਜੇ ਵੀ ਇਹ ਖੜਨ ਨਹੀਂ ਲੱਗੀ। ਹੁਣ ਤਾਂ ਬਹੁਤ ਠੀਕ ਹੋ ਗਈ, ਪਹਿਲਾਂ ਤਾਂ ਦੇਖਣ ਲਾਇਕ ਵੀ ਨਹੀਂ ਸੀਗੀ ਜਮਾ। ਬੋਤਲਾਂ ਤੇ ਰੱਖੀ ਹੋਈ ਤੇ ਆਹ ਜੂਸ ਜਾਸ ਤੇ ਰੱਖੀ ਹੋਈ ਸੀਗੀ। ਹੁਣ ਐ ਵਧੀਆ ਖਾਣ ਪੀਣ ਲੱਗ ਗਈ ਹੈ, ਪਰ ਇੱਕ ਖੜਦੀ ਨਹੀਂ, ਬਸ ਤੁਰਦੀ ਨਹੀਂ ਹੈਗੀ।
ਮਾਤਾ ਜੀ, ਇਹੋ ਜਿਹੇ ਮਰੀਜ਼ ਨੂੰ ਤਾਂ ਥੈਰੇਪੀ ਦੀ ਲੋੜ ਹੁੰਦੀ ਹੈ। ਸੁਣਨ ਚ ਆਏਗਾ ਵੀ ਥੈਰੇਪੀ ਵੀ ਤੁਸੀਂ ਰੋਕ ਲਈ ਕਿ ਪੈਸੇ ਦੀ ਦਿੱਕਤ ਆ ਗਈ।
ਥੈਰੇਪੀ ਅਸੀਂ 2 ਸਾਲ ਲਗਾਤਾਰ ਕਰਾਉਂਦੇ ਰਹੇ। ਉਹ ਇੱਕ ਤਰੀਕ ਨਹੀਂ ਹੋਣ ਦਿੰਦਾ ਸੀ, 15,000 ਪਹਿਲਾਂ ਐਡਵਾਂਸ ਫੜ ਲੈਂਦਾ ਸੀਗਾ। 2 ਸਾਲ ਇਹਦੀ ਅਸੀਂ ਥੈਰੇਪੀ ਕਰਾਈ ਹੈ ਤੇ ਹੁਣ ਸਾਡੇ ਕੋਲ ਪੈਸੇ ਹੈ ਨਹੀਂ, ਅਸੀਂ ਥੈਰੇਪੀ ਵਾਲਾ ਹਟਾਤਾ। ਨਾ ਇਹ ਖੜਨ ਲੱਗੀ, ਨਾ ਇਹਨੂੰ ਹਜੇ ਆਰਾਮ ਆਇਆ।
ਤੁਸੀਂ ਵੀ ਬਿਮਾਰ ਰਹਿੰਦੇ ਹੋ ਨਾ?
ਮੈਂ ਤਾਂ ਬਿਮਾਰ ਰਹਿੰਦੀ, ਮੇਰੇ ਤਾਂ ਹੱਥ ਪੈਰ ਕੰਬਦੇ, ਕਦੇ ਢੂਹੀ ਦੁਖਦੀ, ਕਦੇ ਗੋਡੇ ਦੁਖਦੇ ਨੇ। ਮੇਰੇ ਤੋਂ ਤਾਂ ਹੁਣ ਸੰਭਾਲੀ ਨਹੀਂ ਜਾਂਦੀ।
ਮਾਤਾ ਜੀ, ਮਨ 'ਚ ਵੀ ਐ ਹੁੰਦਾ ਹੋਊਗਾ ਵੀ ਇੱਕ ਧੀ ਪੁੱਤ ਨੂੰ, ਆਪਣੇ ਜਵਾਨ ਧੀ ਪੁੱਤ ਨੂੰ ਇਸ ਤਰ੍ਹਾਂ ਮੰਜੇ ਤੇ ਪਿਆ ਦੇਖਣਾ, ਮਨ ਤੇ ਮਾਂ-ਬਾਪ ਦੇ ਤਾਂ ਬੜਾ ਬਹੁਤ ਬੀਤਦਾ ਹੋਊ ਨਾ।
ਇਹੀ ਦੇਖ ਦੇਖ ਕੇ ਤਾਂ ਮੈਂ ਜਮੇ ਮੰਜੇ ਨਾਲ ਲੱਗ ਗਈ। ਮੇਰੀ ਅੱਖ ਦਾ ਆਪਰੇਸ਼ਨ ਹੋਇਆ, ਮੈਨੂੰ ਪਤਾ ਨਹੀਂ ਲੱਗਦਾ ਹੈਗਾ, ਘੱਟ ਦਿਖਦਾ ਹੈਗਾ। ਹੱਥ ਪੈਰ ਮੇਰੇ ਕੰਬਦੇ ਨੇ, ਢੂਹੀ, ਗਿੱਟੇ ਗੋਡੇ ਸਭ ਕੁਝ ਜਵਾਬ ਦੇਈ ਜਾਂਦਾ ਹੈਗਾ। ਨਾ ਮੇਰਾ ਘਰ ਵਾਲਾ ਹੈ, ਨਾ ਮੇਰਾ ਬੇਟਾ ਆ। ਬੇਟੀਆਂ ਆਪਣੇ ਆਪਣੇ ਘਰ ਵਾਰਦੀਆਂ ਨੇ। ਹੁਣ ਉਹ ਵੀ ਕਦ ਤੱਕ ਸਾਂਭੀ ਜਾਣਗੀਆਂ? ਕੋਈ 6 ਮਹੀਨੇ ਕਢਾ ਗਈ, ਕੋਈ ਸਾਲ ਕਢਾ ਗਈ। ਇੱਕ ਬੇਟੀ ਹੈ ਜਿਹਦੇ ਅਸੀਂ ਮਕਾਨ 'ਚ ਬੈਠੇ ਹਾਂ।
ਹੂੰ ਹੂੰ
ਉਹ ਡਿਊਟੀ ਕਰਦੀ ਹੈ, ਡਿਊਟੀ ਤੋਂ ਆ ਕੇ ਇਹਨੂੰ ਨਵਾ ਧਵਾ ਕੇ ਬਿਠਾ ਕੇ ਜਾਂਦੀ ਹੈ। ਤੇ ਮੇਰੇ ਹੁਣ ਆਹ ਮੋਢੇ ਤੇ ਵੀ ਕੁਛ ਨਿਕਲ ਰਿਹਾ ਹੈ, ਇਹਦਾ ਵੀ ਆਪਰੇਸ਼ਨ ਹੋਣਾ ਹੈ। ਹੁਣ ਮੇਰੇ ਤੋਂ ਕੰਮ ਜਮਾ ਨਹੀਂ ਹੁੰਦਾ, ਮੈਂ ਕੀ ਕਰਾਂ? ਖੜਾਈ ਬਿਠਾਈ ਨਹੀਂ ਜਾਂਦੀ। ਗਲੀ 'ਚ ਖੜ ਖੜ ਕੇ ਦੇਖਦੇ ਆ, ਕੋਈ ਲੰਘਦਾ ਹੈ ਤਾਂ ਉਹਨੂੰ ਕਹਿ ਦਿੰਦੇ, ਭਾਈ ਵੀਲ ਚੇਅਰ ਤੇ ਬਿਠਾ ਦੇ। ਫਿਰ ਇਹਨੂੰ ਡਾਇਪਰ ਵਗੈਰਾ ਲਗਾ ਕੇ ਵੀਲ ਚੇਅਰ ਤੇ ਬਿਠਾ ਦਿੰਦਾ। ਫਿਰ ਜੇ ਜਿਹੜੀ ਡਿਊਟੀ ਹੁੰਦੀ ਹੈ, ਡਿਊਟੀ ਦੇ ਹਿਸਾਬ ਨਾਲ ਇਹਦੀ ਭੈਣ ਜਿਹਦੇ ਕੁਆਟਰ 'ਚ ਅਸੀਂ ਬੈਠੇ ਹਾਂ, ਉਹ ਆ ਕੇ ਫਿਰ ਇਹਨੂੰ ਬੈੱਡ ਬੁੱਡ ਤੇ ਬਿਠਾ ਕੇ ਜਾਂਦੀ ਹੈ, ਨਵਾ ਧਵਾ ਕੇ ਜਾਂਦੀ ਹੈ। ਹੁਣ ਉਹਦਾ ਕੁੜੀ ਦਾ ਵਿਆਹ ਹੋ ਗਿਆ, ਉਹ ਆਪਣੇ ਸਹੁਰੇ ਰਹਿੰਦੀ ਹੈ। ਹੁਣ ਉਹਦਾ ਐ ਨਹੀਂ ਪਤਾ ਵੀ ਉਹ ਕੁਆਟਰ ਵੀ ਕਿਸੇ ਟਾਈਮ ਵਿਹਲਾ ਕਰਾ ਸਕਦੇ ਨੇ, ਕਿਉਂਕਿ ਉਹ ਆਪਣੇ ਸਹੁਰੇ ਰਹਿੰਦੀ ਹੈ।
ਇੱਕ ਛੱਤ ਹੈ ਜੋ ਤੁਸੀਂ ਜਿਸੇ ਬੈਠੇ ਹੋ, ਇਹ ਵੀ ਪਤਾ ਨਹੀਂ ਕਦੋਂ ਤੱਕ ਹੈ ਨਾ।
ਉਹੀ ਗੱਲ ਹੈ ਨਾ ਫਿਰ ਵੀ ਸਰਕਾਰੀ ਕੁਆਟਰ ਹੈ, ਉਹ ਆਪਣੇ ਸਹੁਰੇ ਰਹਿੰਦੀ ਕੁੜੀ, ਇਹ ਨਹੀਂ ਪਤਾ ਕਿਸ ਟਾਈਮ ਉਹ ਵੀ ਵਿਹਲਾ ਕਰਾ ਸਕਣ।
ਮਤਲਬ ਇੱਕ ਕਰਜ਼ਾ ਵੀ ਖਾਸਾ ਚੜ ਗਿਆ ਨਾ ਸਿਰ ਤੇ।
ਕਰਜ਼ਾ ਤਾਂ ਬਹੁਤ ਚੜ੍ਹਿਆ ਹੋਇਆ ਇਹਦਾ। ਮੋਹਾਲੀ ਫੋਰਟਿਸ 'ਚ ਇਲਾਜ ਕਰਾਇਆ ਸੀਗਾ, ਜਿੱਥੇ ਕਿ 11 ਨਹੀਂ ਵੱਜਣ ਦਿੰਦੇ ਸੀ। ਕਰ ਦੋ 45,000 ਜਮ੍ਹਾਂ ਕਰਾ ਦਿਓ, 50,000 ਜਮ੍ਹਾਂ ਕਰਾ ਦਿਓ। ਜਿੰਨਾ ਵੀ ਘਰ 'ਚ ਕੁੜੀਆਂ ਕੋਲੇ ਕੋਈ ਜਿਹੜਾ ਕੋਈ ਟੂਮ ਛੱਲਾ ਸੀ, ਉਹ ਵੀ ਵੇਚ ਵੇਚ ਕੇ ਲਾਤਾ। ਲੋਕਾਂ ਤੋਂ ਵਿਆਜਾਂ ਤੋਂ ਫੜ ਫੜ ਕੇ ਲਾਤਾ। 20-22 ਲੱਖ ਰੁਪਇਆ ਲਗਾਤਾ, ਪਰ ਇਹ ਹਜੇ ਤੁਰਨ ਨਹੀਂ ਲੱਗੀ ਕੁੜੀ।
20-22 ਲੱਖ ਰੁਪਏ ਲਗਾ ਚੁੱਕੇ ਹਨ ਤੇ ਹਾਲਾਤ ਇਹੋ ਜਿਹੇ ਹੋ ਗਏ ਨੇ ਕਿ ਲੜਕੀ ਦੀ ਜੋ ਥੈਰੇਪੀ ਕਰਾਣੀ ਹੁੰਦੀ ਸੀਗੀ, ਜੋ ਕਿ ਬਹੁਤ ਜ਼ਰੂਰੀ ਹੈ, ਉਹ ਵੀ ਪੈਸਿਆਂ ਕਾਰਨ ਰੁਕ ਗਈ। ਜਿਸ ਕੁਆਟਰ ਵਿੱਚ ਬੈਠਿਆਂ ਲੜਕੀ ਦਾ ਸ਼ਾਦੀ ਹੋ ਗਈ, ਆਪਣੇ ਘਰੇ ਚਲੀ ਗਈ, ਇਹ ਕੁਆਟਰ ਵੀ ਪਤਾ ਨਹੀਂ ਕਿ ਇਹਨਾਂ ਤੋਂ ਕਦੋਂ ਖਾਲੀ ਕਰਵਾ ਲਿਆ ਜਾਵੇ। ਲੜਕੀ ਵੀ ਮੌਜੂਦ ਹੈ, ਉਸ ਨਾਲ ਵੀ ਗੱਲਬਾਤ ਕਰਾਂਗੇ, ਜੋ ਕਿ ਜਦੋਂ ਨਿਸ਼ਾ ਰਾਣੀ ਤੰਗ ਹੁੰਦੀ ਹੈ ਤਾਂ ਇਸ ਦਾ ਹਾਲ ਚਾਲ ਪੁੱਛਣ ਵਾਸਤੇ ਆ ਜਾਂਦੇ ਹਨ, ਕਿਉਂਕਿ ਜੋ ਮਾਤਾ ਜੀ ਹਨ ਉਹ ਬਜ਼ੁਰਗ ਹਨ, ਉਹਨਾਂ ਤੋਂ ਇੰਨਾ ਕੰਮ ਕਾਰ ਨਹੀਂ ਹੁੰਦਾ ਤੇ ਇਸ ਨੂੰ ਸੰਭਾਲਣਾ ਵੀ ਔਖਾ ਹੋ ਜਾਂਦਾ ਹੈ। ਕੀ ਨਾਮ ਹੈ ਜੀ ਆਪਣਾ?
ਨੀਤੂ।
ਨੀਤੂ, ਕੀ ਕਹਿਣਾ ਚਾਹੋਗੇ, ਜੋ ਨਿਸ਼ਾ ਦਾ ਪਹਿਲਾਂ ਸੋ ਵਿਆਹ ਹੋਇਆ ਸੀ, ਉਸ ਤੋਂ ਕਿੰਨੇ ਚਿਰ ਬਾਅਦ ਐਕਸੀਡੈਂਟ ਹੋਇਆ ਤੇ ਹਾਲਾਤ ਕਿਹੋ ਜਿਹੇ ਬਣੇ?
ਇਹਦਾ 9 ਸਾਲ ਹੋ ਗਏ ਵਿਆਹ ਨੂੰ। ਵਿਆਹ ਤੋਂ 3 ਮਹੀਨੇ ਬਾਅਦ ਇਹ ਹਸਬੰਡ ਨਾਲ ਜਾਂਦੀ ਹੈ ਮੈਰਿਜ ਤੇ, ਤੇ ਉੱਥੇ ਇਹਦਾ ਐਕਸੀਡੈਂਟ ਹੋ ਜਾਂਦਾ ਹੈ। ਉਸ ਤੋਂ ਬਾਅਦ ਵੀ ਇਹਨੂੰ ਸਾਰੇ ਡਾਕਟਰ, ਯਾਨੀ ਕਿ ਇਹ ਕੋਮਾ ਦੇ ਵਿੱਚ ਵਗ ਜਾਂਦੀ ਹੈ ਜਦੋਂ, ਸਾਰੇ ਡਾਕਟਰ ਜਵਾਬ ਦੇ ਦਿੰਦੇ ਨੇ। ਕੋਈ ਹਸਪੀਟਲ ਨਹੀਂ ਛੱਡਿਆ, ਜਿੱਦਾਂ ਅਮਰ ਹਸਪੀਟਲ ਮੋਹਾਲੀ, ਬਹੁਤ ਕਈ ਹਸਪੀਟਲ ਪ੍ਰਾਈਵੇਟ 'ਚ ਜਦੋਂ ਇਲਾਜ ਚੱਲਿਆ ਇਹਦਾ, ਤੇ ਬਸ ਇਹ ਉਸ ਟਾਈਮ ਕੋਮਾ ਦੇ ਵਿੱਚ ਹੀ ਸੀਗੀ।
ਉਸ ਟਾਈਮ ਸਹੁਰਾ ਪਰਿਵਾਰ ਜਾਂ ਪਤੀ ਨੇ ਕੋਈ ਸਾਥ ਦਿੱਤਾ? ਕਿਉਂਕਿ ਸੱਟਾਂ ਪਤੀ ਦਾ ਬਹੁਤ ਘੱਟ ਸੀਗੀਆਂ, ਉਹਦਾ 5-4 ਦਿਨਾਂ ਛੁੱਟੀ ਵੀ ਸੀ।
ਹਾਂਜੀ, ਉਸ ਟਾਈਮ ਜਦੋਂ ਇਹਦਾ ਐਕਸੀਡੈਂਟ ਹੋਇਆ ਸੀਗਾ, ਇਹਦਾ ਪਤੀ ਬਿਲਕੁਲ ਨੋਰਮਲ ਸੀ, ਮਾੜੀ ਮੋਟੀ ਪੈਰ ਤੇ ਲੱਤ ਤੇ ਵੱਜੀ ਸੀਗੀ, ਤੇ ਜਦ ਕਿ ਇਹਨੂੰ ਬਿਲਕੁਲ ਹੋਸ਼ ਨਹੀਂ ਸੀਗੀ, ਬਸ ਇਹਦੀ ਤਾਂ ਅੱਖਾਂ ਹੀ ਮੀਚੀਆਂ ਹੋਈਆਂ ਸੀ। ਉਸੇ ਟਾਈਮ ਕੋਮਾ 'ਚ ਚਲੀ ਗਈ ਸੀਗੀ। ਤੇ ਉੱਥੇ ਨਾ ਤਾਂ ਇਹਦਾ ਕੋਈ ਸਹੁਰਾ ਪਰਿਵਾਰ ਖੜਿਆ, ਨਾ ਇਹਦੀ ਕੋਈ ਰਿਸ਼ਤੇਦਾਰੀ ਹੁੰਦੀ ਜਿੱਦਾਂ, ਸਹੁਰੇ ਪਰਿਵਾਰ 'ਚ ਕੋਈ ਵੀ ਨਹੀਂ ਆ ਕੇ ਖੜਿਆ ਉਸ ਟਾਈਮ। ਬਸ ਅਸੀਂ ਮਾਂ ਭੈਣਾਂ, ਬਸ ਅਸੀਂ ਆਪਣੇ ਬੱਚੇ ਛੱਡ ਕੇ ਹੋਸਪਿਟਲਾਂ ਦੇ ਵਿੱਚ ਰਾਤਾਂ ਕੱਟਣੀਆਂ, ਸਾਰਾ ਸਾਰਾ ਦਿਨ ਉੱਥੇ ਰਹਿਣਾ, ਛੋਟੇ ਛੋਟੇ ਬੱਚੇ ਆਪਣੇ ਛੱਡ ਕੇ, ਬੱਚਿਆਂ ਦੇ ਉੱਧਰੋਂ ਪੇਪਰ ਹੋਣੇ, ਵੀ ਸਾਨੂੰ ਪਤਾ ਵੀ ਅਸੀਂ ਉਹ ਹਾਲਾਤਾਂ ਨਾਲ ਕਿਵੇਂ ਲੜੇ ਆ।
ਉੱਥੇ ਤਾਂ ਫਿਰ ਰਹਿਣਾ ਹੀ ਬੜਾ ਔਖਾ ਹੋ ਜਾਂਦਾ ਪੀਜੀਆਈ ਵਿੱਚ ਤਾਂ, ਕਿਉਂਕਿ ਸਵੇਰੇ 5 ਵਜੇ ਉਠਾਉਂਦੇ ਨੇ ਕਿ ਇੱਧਰ ਭੱਜੋ, ਉੱਧਰ ਭੱਜੋ, ਨਾ ਉੱਥੇ ਛੇਤੀ ਕਮਰਾ ਮਿਲਦਾਗਾ, ਤਾਂ ਉੱਥੇ ਤਾਂ ਉਸ ਦਾ ਖੜਨਾ ਬਣਦਾ ਸੀ ਨਾਲ ਪਤੀ ਦਾ ਨਾ।
ਉੱਥੇ ਵੀ ਖੜਨਾ ਬਣਦਾ ਸੀਗਾ। ਪ੍ਰਾਈਵੇਟ ਜਿਹੜੇ ਹਸਪੀਟਲ ਹੁੰਦੇ ਨੇਗੇ, ਉੱਥੇ ਵੀ ਪਤੀ ਦਾ ਤੇ ਜਿੱਦਾਂ ਕਿ ਕੋਈ ਜੈਂਟਸ ਹੋਵੇ, ਉਹਦਾ ਹੋਣਾ ਜ਼ਰੂਰੀ ਸੀਗਾ। ਤੇ ਅਸੀਂ ਜਿੱਦਾਂ ਵੀ ਬਸ ਦੋਨੇ ਭੈਣਾਂ, ਜਿੱਦਾਂ ਮੰਮੀ ਹੋਰੇ, ਚਲੋ ਮੰਮੀ ਬਜ਼ੁਰਗ ਆ, ਮੰਮੀ ਨਹੀਂ ਜਾ ਸਕਦੇ ਸੀ, ਉਹ ਇੱਥੇ ਜਿਵੇਂ ਮੰਮੀ ਨੂੰ ਦੂਜੀ ਭੈਣ ਸਾਂਭਦੀ ਸੀ, ਤੇ ਮੈਂ ਤੇ ਮੇਰੀ ਦੂਜੀ ਭੈਣ ਅਸੀਂ ਉੱਥੇ ਹਸਪੀਟਲ 'ਚ ਰਹਿੰਦੇ। ਪੀਜੀਆਈ ਜਦੋਂ ਸਾਡੇ ਕੋਲ ਪੈਸਾ ਮੁੱਕ ਗਿਆ, ਅਸੀਂ ਪੀਜੀਆਈ ਲੈ ਕੇ ਗਏ। ਪੀਜੀਆਈ ਤਾਂ ਤੁਹਾਨੂੰ ਵੀ ਪਤਾ ਵੀ ਕਿੰਨਾ ਬੁਰਾ ਹਾਲ ਹੈ, ਨਾਲ ਦੂਜਾ ਪੇਸ਼ੈਂਟ ਦੇ ਨਾਲ ਜਿਹੜਾ ਹੈਗਾ ਉਹਨੂੰ ਨਾ ਬੈਠਣ ਦੀ ਜਗ੍ਹਾ, ਨਾ ਖੜਨ ਦੀ ਜਗ੍ਹਾ, ਬਹੁਤ ਬੁਰੇ ਹਾਲਾਤ ਨੇ ਪੀਜੀਆਈ। ਉਸ ਟਾਈਮ ਦੇ ਔਖੇ ਟਾਈਮ ਦੇ ਵਿੱਚ ਵੀ ਉਹ ਸਾਡੇ ਨਾਲ ਨਹੀਂ ਸੀਗਾ।
ਸੱਤ ਜਨਮਾਂ ਦਾ ਕਿਹਾ, ਵਾਅਦਾ ਕੀਤਾ, ਸੱਤ ਫੇਰੇ ਲਏ, 3 ਮਹੀਨੇ ਬਾਅਦ ਐਕਸੀਡੈਂਟ ਹੋ ਜਾਂਦਾ ਹੈ, ਤਾਂ ਸੱਤ ਜਨਮਾਂ ਦੇ ਫਿਰ ਵਾਅਦੇ ਦਾ।
ਅੱਜ ਕੱਲ ਤਾਂ ਵੈਸੇ ਦੇਖਿਆ ਜਾਓ ਵੀ ਬਹੁਤ ਘੱਟ ਏਦਾਂ ਦੇ ਲੋਕ ਹੁੰਦੇ ਆ ਵੀ ਜਿਹੜੇ ਸੱਤ ਜਨਮਾਂ ਦਾ ਸਾਥ ਦੇ ਦੇਣ। ਇਹ ਤਾਂ ਇਹੀ ਹੈ ਵੀ ਜਦ ਤੱਕ ਸਰੀਰ ਠੀਕ ਹੈ, ਜਨਾਨੀ ਹੈ, ਜਨਾਨੀ ਫਿਰ ਵੀ ਬੰਦੇ ਦਾ ਸਾਥ ਦੇ ਦੂਗੀ, ਪਰ ਜਿੱਥੋਂ ਤੱਕ ਹੈ ਕਿ ਜਨਾਨੀ ਜਦੋਂ ਉਹਨੇ ਸੋਚਿਆ ਵੀ ਇਹ ਬੈੱਡ ਤੇ ਪੈ ਗਈ, ਵੀ ਕੋਮਾ ਦੇ ਵਿੱਚ ਹੈ, ਇਹਦਾ ਚੂਲਾ ਇਹਦਾ ਟੁੱਟਿਆ ਹੋਇਆ, ਪੈਰ ਦੇ ਵਿੱਚ ਰਾੜ ਇਹਦੇ ਪਈ ਵੀ ਆ, ਆਹ ਚੀਜ਼ ਜਵਾੜਾ ਇਹਦੇ ਟੇਢਾ ਹੋ ਗਿਆ, ਟਰਕੋਸਮੀ ਇਹਦੇ ਪਈ ਵੀ ਹੈ, ਵੀ ਇਹ ਕਾਸੇ ਦੇ ਲਾਇਕ ਨਹੀਂ ਰਹੀ, ਤਾਂ ਬਸ ਉਹਨੇ ਇਹੀ ਸੋਚਿਆ ਵੀ ਹਾਂ ਵੀ ਇਹਨੂੰ ਛੱਡਣ 'ਚ ਹੀ ਫਾਇਦਾ, ਕਿਉਂਕਿ ਨਾ ਤਾਂ ਇਹ ਕੰਮ ਕਰਦੀ ਰਹੀ ਹੈ, ਨਾ ਇਹ ਤੁਰ ਸਕਦੀ ਹੈ, ਇਹ ਤੇ ਆਪਣੇ ਜੋਗੇ ਵੀ ਨਹੀਂ ਰਹੀ ਹੈਗੀ ਇੰਨਾ ਪੈਸਾ ਲਾ ਕੇ ਵੀ।
ਇਹ ਤਾਂ ਪ੍ਰੋਪਰ ਬੋਲਿਆ ਵੀ ਨਹੀਂ ਜਾਂਦਾ ਹਨਾ?
ਹਾਂਜੀ।
ਪ੍ਰੋਪਰ ਬੋਲਿਆ ਨਹੀਂ ਜਾਂਦਾ, ਖੜਾ ਬੈਠ ਨਹੀਂ ਸਕਦੀ।
ਹਾਂਜੀ।
ਮੰਮੀ ਤਾਂ ਵੀ ਦੱਸ ਰਹੀ ਸੀ ਕਿ ਬਾਹਰੋਂ ਆਵਾਜ਼ਾਂ ਮਾਰਦੇ ਨੇ ਵੀ ਕੁਰਸੀ ਬਿਠਾ ਦਿਓ, ਕਿਉਂਕਿ ਕੁੜੀਆਂ ਤਾਂ ਸਾਰਾ ਦਿਨ ਰਹਿ ਨਹੀਂ ਸਕਦੇ ਕੋਲੇ।
ਹੁਣ ਅਸੀਂ ਆਪਣੇ ਘਰੇ ਚਲੋ ਹਨਾ ਵਿਆਹੇ ਹੋਏ ਆ, ਆਪਣੇ ਬੱਚੇ ਆ, ਬਹੁਤ ਕਬੀਲਦਾਰੀਆਂ ਨੇ। ਉਸ ਟਾਈਮ ਅਸੀਂ ਵੀ ਪੂਰਾ ਪ੍ਰੋਪਰ ਨਾਲ ਖੜੇ, ਆਪਣੇ ਬੱਚਿਆਂ ਦਾ ਦੇਖਿਆ, ਚਲੋ ਘਰਦਿਆਂ ਨੇ ਬੱਚੇ ਸਾਂਭੇ, ਅਸੀਂ ਨਾਲ ਤੁਰੇ ਫਿਰੇ ਆ। ਹੁਣ ਤੁਹਾਨੂੰ ਪਤਾ ਵੀ ਰੋਜ਼ ਵੀ ਅਗਲਾ ਇੱਥੇ ਨਹੀਂ ਬੈਠ ਸਕਦਾ ਹਨਾ, ਕੁੜੀਆਂ ਆਪਣੇ ਘਰ ਵਰਦੀਆਂ ਨੇ। ਮੰਮੀ ਬਜ਼ੁਰਗ ਆ, ਮੰਮੀ ਤੋਂ ਤਾਂ ਆਪਣੇ ਵੀ ਸਰੀਰ ਨਹੀਂ ਸਾਂਭਿਆ ਜਾਂਦਾ, ਪਰ ਫਿਰ ਵੀ ਮੰਮੀ 'ਚ ਬਹੁਤ ਹਿੰਮਤ ਆ ਵੀ ਜਿਹੜਾ ਮੰਮੀ ਇਹਨੂੰ ਇਸ ਟਾਈਮ 'ਚ ਸਾਂਭ ਰਹੀ ਆ। ਲੈਟਰਿਨ ਬਾਥਰੂਮ ਕਰਵਾਉਣਾ, ਤੁਹਾਨੂੰ ਪਤਾ ਜਵਾਨ ਧੀ ਪੁੱਤ ਨੂੰ ਬੈੱਡ ਤੇ ਬਾਥਰੂਮ ਕਰਵਾਉਣਾ, ਲੈਟਰਿਨ ਕਰਵਾਉਣਾ ਬਹੁਤ ਔਖਾ ਹੋ ਜਾਂਦਾ ਹੈ। ਕਈ ਇੱਕ ਟਾਈਮ ਹੁੰਦਾ ਵੀ ਚਲੋ ਸਿਸਟਰ ਉਰੇ ਡਿਊਟੀ ਕਰਦੀ ਆ, ਉਹ ਆ ਜਾਂਦੀ ਆ, ਉਹ ਨਮਾ ਧਵਾ ਦਿੰਦੀ ਆ, ਉਹ ਬਿਠਾ ਦਿੰਦੀ ਆ ਵੀਲ ਚੇਅਰ ਤੇ। ਤੇ ਜਦੋਂ ਉਹਦੀ ਡਿਊਟੀ ਨਹੀਂ ਹੁੰਦੀ, ਆਫ ਹੁੰਦਾ ਜਾਂ ਕੁਛ ਹੁੰਦਾ, ਸਾਰਾ ਦਿਨ ਤਾਂ ਬੈੱਡ ਤੇ ਵੀ ਨਹੀਂ ਪੈ ਸਕਦੀ। ਫਿਰ ਮੰਮੀ ਬਾਹਰ ਖੜਦੀ ਆ, ਕਿਸੇ ਨੂੰ ਕੋਈ ਕੁਲਚੇ ਵਾਲੇ ਨੂੰ ਬੁਲਾ ਲਿਆ ਜਾਂ ਕੋਈ ਲੰਘ ਰਿਹਾ ਉਹਨੂੰ ਬੁਲਾ ਲਿਆ ਵੀ ਇਹਨੂੰ ਥੋੜਾ ਜਿਹਾ ਵੀਲ ਚੇਅਰ ਤੇ ਬਿਠਾ ਦਿਓ, ਬੈੱਡ ਤੇ ਬਿਠਾ ਦਿਓ। ਇਸ ਟਾਈਮ ਦੇ ਵਿੱਚ ਹਾਲਾਤ ਤਾਂ ਬਹੁਤ ਔਖੇ ਨੇ, ਪਰ ਕੀ ਕਰੀਏ ਹੁਣ, ਮਾਂ ਤਾਂ ਨਹੀਂ ਛੱਡ ਸਕਦੀ। ਜਿੱਥੇ ਘਰ ਵਾਲੇ ਨੇ ਸਾਥ ਦਿੱਤਾ, ਸਹੁਰੇ ਪਰਿਵਾਰ ਨੇ ਸਾਥ ਦਿੱਤਾ, ਮਾਂ ਤੇ ਭੈਣਾਂ ਨਹੀਂ ਛੱਡ ਸਕਦੀਆਂ ਹੈਗੀਆਂ। ਉਹਨਾਂ ਨੇ ਤਾਂ ਦੇਖਿਆ ਜੀ।
ਕਿੰਨੇ ਭੈਣ ਭਾਈ ਤੁਸੀਂ?
ਅਸੀਂ ਪੰਜ ਭੈਣਾਂ।
ਭਾਈ?
ਤੇ ਭਾਈ ਹੈ ਨਹੀਂ, ਡੈਡੀ ਹੈ ਨਹੀਂਗੇ, ਬਸ ਮੰਮੀ।
ਜਦੋਂ ਲੜਕੀ ਦਾ ਵਿਆਹ ਹੋਇਆ ਸੀ, ਤੁਸੀਂ ਜਾਂਦੇ ਸੀ ਲੈਣ 3 ਮਹੀਨੇ ਵਿੱਚ ਜਦੋਂ ਫੇਰਾ ਪੈਣਾ ਹੁੰਦਾ, ਤਾਂ ਤੁਹਾਡੀ ਮੰਮੀ ਦੱਸ ਰਹੀ ਸੀਗੀ ਕਿ ਇਹਦਾ ਪਤੀ।